ਰਾਜਕੁਮਾਰ ਜੀ।
ਰਾਜਕੁਮਾਰ ਜੀ, ਕੀ ਗੱਲਬਾਤ ਹੋਈ ਆ?
ਮੈਂ ਪਰਸੋਂ ਸਟੋਰ ਤੇ ਰਾਤ ਨੂੰ ਸਾਡਾ ਸਟੋਰ ਬੰਦ ਕਰਨ ਲੱਗੇ ਸੀਗੇ, 7:58 ਮਿੰਟ ਹੋਏ ਸੀਗੇ, ਇੱਕ ਸ਼ਟਰ ਲਾ ਚੁੱਕੇ ਸੀਗੇ, ਇੱਕ ਲਾਉਣ ਲੱਗੇ ਸੀਗੇ, ਮੁੰਡਾ ਇੱਕ ਬਾਹਰ ਗਿਆ ਤਾਂ ਦੋ ਪਰਸਨ ਨੌਜਵਾਨ ਸੀ, ਇੱਕ ਦੇ ਹੱਥ 'ਚ ਦਾਤ ਸੀਗਾ ਜੀ, ਇੱਕ ਦੇ ਹੱਥ 'ਚ ਬੇਸਬਾਲ ਸੀਗਾ, ਮੂੰਹ ਬੰਨੇ ਹੋਏ ਸੀ ਦੋਨਾਂ ਦੇ। ਤੇ ਆਏ ਆ, ਮੁੰਡੇ ਨੂੰ ਕਹਿੰਦੇ ਅੰਦਰ ਚਲੋ। ਅੰਦਰ ਆ ਕੇ ਧੱਕਾ ਦੇ ਕੇ ਤੇ ਕਾਊਂਟਰ ਤੇ ਬੈਠੇ ਸਾਡੇ ਪਰਿਵਾਰ ਦੇ ਮੈਂਬਰ, ਮੇਰੇ ਛੋਟੇ ਬ੍ਰਦਰ ਦੀ ਵਾਈਫ ਸੀਗੀ ਤੇ ਮੇਰੇ ਬੱਚੇ ਸੀਗੇ, ਤੇ ਉਹਨਾਂ ਨੂੰ ਇਹ ਦਾਤ ਦਿਖਾਲ ਕੇ ਉਹਨਾਂ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹ ਬਚ ਕੇ ਫਟਾਫਟ ਕਾਊਂਟਰ ਤੋਂ ਬਾਹਰ ਆ ਗਏ। ਤਾਂ ਮੇਰੇ ਬੱਚੇ ਤੇ ਮੇਰਾ ਸਟਾਫ ਜਿਹੜਾ ਸੀਗਾ, ਇਹ ਸਾਰੇ ਅੰਦਰ ਜਾ ਕੇ ਇੱਥੇ ਲੁੱਕ ਗਏ ਸਟੋਰ ਵਿੱਚ, ਪਿੱਛੇ ਚਲੇ ਗਏ ਆ। ਤੇ ਉਹਨਾਂ ਨੇ ਆਪਣਾ ਫਟਾਫਟ ਕੈਸ਼ ਸਾਰਾ ਜੋ ਕਾਊਂਟਰ ਉਸ ਟਾਈਮ ਸੀਗਾ, ਕਿਉਂਕਿ ਕੈਸ਼ ਅਸੀਂ ਪਹਿਲਾਂ ਸਾਰਾ ਸਾਂਭ ਚੁੱਕੇ ਸੀਗੇ, ਜੋ ਤੇ ਪਿਆ ਸੀ ਕਾਊਂਟਰ ਵਿੱਚ ਉਹ ਸਾਰਾ ਲੈ ਗਏ ਕੈਸ਼।
ਕਿੰਨਾ ਕੈਸ਼?
ਮਤਲਬ 2000, 2500 ਸੀਗਾ ਜੀ।
2000?
2500, ਹਾਂਜੀ, ਇੰਨਾ ਕੈਸ਼ ਸੀਗਾ, ਉਹ ਲੈ ਗਏ ਸੀਗੇ ਜੀ ਉਸ ਟਾਈਮ।
ਕੋਈ ਸੀਸੀਟੀਵੀ ਕੈਮਰੇ?
ਕੈਮਰੇ ਦੀ ਫੁਟੇਜ ਸਾਰੀ ਸਾਡੇ ਕੋਲ ਹੈਗੀ ਹੈ ਜੀ ਉਹਨਾਂ ਦੀ।
ਪੁਲਿਸ ਨੂੰ ਕੰਪਲੇਂਟ ਕਰਤੀ?
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੋਈ ਹੈ ਜੀ।
ਨਾਮ ਕੀ ਹੈ ਆਪਣੀ ਦੁਕਾਨ ਦਾ?
DSGH General Store.
ਕਿਹੜੀ ਜਗ੍ਹਾ ਇਹ?
Super store, sorry.
ਕਿਹੜੀ ਜਗ੍ਹਾ ਹੈ?
ਇਹ ਜੰਡਿਆਲਾ ਰੋਡ ਨੂਰ ਮਹਿਲ ਆ ਜੀ, ਸਤਸੰਗ ਘਰ ਦੇ ਸਾਹਮਣੇ ਬਿਲਕੁਲ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਜੇ ਇਦਾਂ ਦੀਆਂ ਕਾਰਵਾਈਆਂ ਰੋਕੀਆਂ ਜਾਣ, ਲੋਕੀ ਬਹੁਤ ਪਰੇਸ਼ਾਨ ਆ ਤੇ ਇਨਸਾਫ ਦੀ ਮੰਗ ਕਰਦੇ ਆ ਜੀ, ਕਿਉਂਕਿ ਇਦਾਂ ਵਾਰਦਾਤਾਂ ਬਹੁਤ ਹੋ ਰਹੀਆਂ, ਲੋਕਾਂ ਵਿੱਚ ਡਰ ਦਹਿਸ਼ਤ ਦਾ ਮਾਹੌਲ ਬਣ ਰਿਹਾ ਆ, ਕਿਉਂਕਿ ਨੂਰ ਮਹਿਲ ਦੇ ਇਲਾਵਾ ਵਾਲੇ ਇਲਾਕੇ 'ਚ ਕਾਫੀ ਵਾਰਦਾਤਾਂ ਹੋ ਚੁੱਕੀਆਂ ਆ। ਕਿਉਂਕਿ ਦੇਖੋ ਹੁਣ ਲੋਕੀ, ਸਾਡਾ ਬ੍ਰਦਰ ਆ, ਬਾਹਰੋਂ ਆਪਣਾ ਕੰਮਕਾਰ ਛੱਡ ਕੇ ਇਹ ਸਟੋਰ ਪਾਇਆ ਸੀਗਾ ਕਿ ਮੈਂ ਇੱਥੇ ਆ ਜਾਊਂਗਾ, ਚਲ ਇੱਥੇ ਕੰਮ ਸੈੱਟ ਹੋ ਜਾਊ, ਬਟ ਇਦਾਂ ਦੇ ਹਾਲਾਤ ਦੇਖ ਕੇ ਕੋਈ ਇੱਥੇ ਬਿਜ਼ਨਸ ਕਰਨਾ ਚਾਹੂਗਾ? ਕੋਈ ਨਹੀਂ ਕਰਨਾ ਚਾਹੂਗਾ ਜੀ। ਉਹ ਇਸੇ ਲਈ ਆਪਣਾ ਬਿਜ਼ਨਸ ਇੱਥੇ ਸੈਟਲ ਨਹੀਂ ਕਰਨਾ ਚਾਹਣਗੇ ਜੀ। ਮੰਗ ਕਰਦੇ ਆ ਕਿ ਇਦਾਂ ਦੇ ਬੰਦਿਆਂ ਨੂੰ ਰੋਕਿਆ ਜਾਵੇ। ਆਪਣਾ ਇਹਨਾਂ ਦੀ ਦਹਿਸ਼ਤ ਪਾਉਣ ਵਾਲਾ ਪੁਲਿਸ ਆਪਣੀ ਦਹਿਸ਼ਤ ਪਾਵੇ। ਜੋ ਅਸੀਂ ਫਿਲਮਾਂ 'ਚ ਦੇਖਦੇ ਆ, ਪੁਲਿਸ ਦਿਖਾਲ ਦੇ ਵੀ ਇੰਨੀ ਦਹਿਸ਼ਤ ਪਾ ਸਕਦੀ ਆ, ਕਿ ਇਹ ਨਾ ਇਹ ਪੁਲਿਸ ਵਿੱਚ ਇਹ ਦਹਿਸ਼ਤ ਪਾਉਣ ਦਾ ਹੈ ਨਹੀਂਗਾ, ਕਿਉਂਕਿ ਪੁਲਿਸ ਪਾ ਸਕਦੀ ਹੈ ਦਹਿਸ਼ਤ, ਬਟ ਪਤਾ ਨਹੀਂ ਹੁਣ ਕੀ ਹਾਲਾਤ ਆ ਇਹਨਾਂ ਦੇ, ਕਿਉਂ ਨਹੀਂ ਪਾਉਂਦੇ ਆਪਣੀ ਦਹਿਸ਼ਤ, ਜ਼ਿਆਦਾ ਦਹਿਸ਼ਤ ਲੁਟੇਰਿਆਂ ਦੀ ਪਾ ਰਹੇ ਆ।
ਜਿਹੜੇ ਵਿਅਕਤੀ ਆਏ ਸਨ, ਉਹ ਕਾਹਦੇ ਤੇ ਆਏ ਸਨ?
ਉਹ ਜੀ ਅਸੀਂ ਪਹਿਲਾਂ ਕੈਮਰੇ ਵਿੱਚ ਸਾਡੇ ਆਏ ਆ, ਉਹ ਮੋਟਰਸਾਈਕਲ ਤੇ ਘੁੰਮਦੇ ਪਏ ਸੀਗੇ, ਜਿਹਦੀਆਂ ਕੋਈ ਨੰਬਰ ਪਲੇਟਾਂ ਵਗੈਰਾ ਨਹੀਂ ਸੀਗੀਆਂ। ਮੋਟਰਸਾਈਕਲ ਤੇ ਘੁੰਮੇ ਆ ਤੇ ਇੱਕ ਸਾਡੇ ਲਾਸਟ ਕਸਟਮਰ ਸੀਗਾ, ਉਹ ਜਾਣ ਤੋਂ ਬਾਅਦ ਉਹ ਅੰਦਰ ਆ ਗਿਆ ਦੁਕਾਨ ਦੇ, ਤੇ ਫਿਰ ਉਸ ਤੋਂ ਬਾਅਦ ਉਹਨੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਜਣੇ ਸੀਗੇ?
ਦੋ ਜਾਣੇ ਸੀਗੇ ਜੀ।
ਹਾਂਜੀ ਸੰਧੂ ਸਾਹਿਬ।
ਜੀ ਸਰ।
ਜਿਹੜੀ ਇਹ ਘਟਨਾ ਹੋਈ ਆ, ਕਿਸ ਤਰ੍ਹਾਂ ਦੇਖਦੇ ਆ?
ਸਰ, ਇਹ ਜਿਹੜੀ ਘਟਨਾ ਹੋਈ ਆ, ਇਹਦੀ ਮੈਂ ਆਪਣੀ ਨੰਬਰਦਾਰ ਯੂਨੀਅਨ ਵੱਲੋਂ, ਜੈ ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਔਰ ਲਾਇਨਸ ਕਲੱਬ ਵੱਲੋਂ ਵੀ ਬਹੁਤ ਵੱਡੇ ਪੱਧਰ ਤੇ ਨਿੰਦਾ ਕਰਦਾ ਆ, ਕਿਉਂਕਿ ਇਹ ਜਿਹੜਾ ਪਰਿਵਾਰ ਆ, ਮੇਰਾ ਆਪਣਾ ਘਰ ਦਾ ਪਰਿਵਾਰ ਆ। ਇਹ ਇੱਕ ਅਲੱਗ ਪਾਸੇ ਗੱਲ ਹੈਗੀ ਆ। ਉਸ ਤੋਂ ਦੁੱਖ ਦੀ ਜੇ ਨਿੰਦਨੀ ਗੱਲ ਇਹ ਹੈਗੀ ਆ ਕਿ ਜਦੋਂ ਇੱਥੇ ਘਟਨਾ ਹੋਈ ਆ, ਉਹ ਮੇਰਾ ਖਿਆਲ ਨੂਰ ਮਹਿਲ ਥਾਣਾ ਇੱਥੋਂ ਲਗਭਗ 1.5 ਕਿਲੋਮੀਟਰ ਹੋਊਗਾ ਜੀ, ਜਾਂ ਪੂਰਾ ਜੋ ਲਾ ਲਈਏ ਤਾਂ ਨਾ ਕਿ 2 ਕਿਲੋਮੀਟਰ ਦਾ ਏਰੀਆ ਹੋਊਗਾ। 24 ਘੰਟੇ ਬੀਤਣ ਤੋਂ ਬਾਅਦ, 48 ਘੰਟੇ ਬੀਤਣ ਤੋਂ ਬਾਅਦ ਇੱਥੇ ਪੁਲਿਸ ਇਹਨਾਂ ਬੰਦਿਆਂ ਦੀ ਸਾਰ ਲੈਣ ਵਾਸਤੇ ਨਹੀਂ ਆਉਂਦੀ।
ਔਰ ਮੈਂ ਆਪਣੇ ਜਲੰਧਰ ਦੇ ਜਿਹੜੇ ਐਸਐਸਪੀ ਸਾਹਿਬ ਹੈਗੇ ਆ, ਮਿਸਟਰ ਅੰਕੁਰ ਗੁਪਤਾ ਜੀ ਨੂੰ, ਮੈਂ ਨਾ ਉਹਨਾਂ ਦੇ ਕੋਲ ਇਹ ਅਰਜ਼ੋਈ ਕਰਦਾ, ਬੇਨਤੀ ਕਰਦਾ ਆ ਕਿ ਤੁਸੀਂ ਇਹੋ ਜਿਹੇ ਥਾਣਾ ਮੁਖੀ ਕਿਉਂ ਨਹੀਂ ਲਗਾਉਂਦੇ ਜਿਨ੍ਹਾਂ ਕੋਲ ਇੰਨੀ ਕੁ ਸਮਰੱਥਾ ਹੋਵੇ ਕਿ ਉਹ ਆਪਣੀ ਕੁਆਲਿਟੀ ਦੇ ਆਧਾਰ ਤੇ ਲੋਕਾਂ ਦੀ ਸੁਰੱਖਿਆ ਕਰ ਸਕਣ, ਨਾ ਕਿ ਕਿਸੇ ਸਿਫਾਰਿਸ਼ ਦੇ ਆਧਾਰ ਤੇ। ਜੇਕਰ ਆਪਾਂ ਸਿਫਾਰਿਸ਼ਾਂ ਦੇ ਆਧਾਰ ਤੇ ਐਸਐਚਓ ਲਾਵਾਂਗੇ ਜਾਂ ਹੋਰ ਮਤਲਬ ਕਿ ਨਿਯੁਕਤੀਆਂ ਕਰਾਂਗੇ, ਫਿਰ ਹਾਲਾਤ ਇਹੀ ਹੋਣੇ ਆ ਜੋ ਹੁਣ ਹੋ ਰਹੇ ਆ। ਅੱਜ ਨੂਰ ਮਹਿਲ ਹੋਇਆ, ਕੱਲ੍ਹ ਨਕੋਦਰ, ਫਿਰ ਮਲਸੀਆਂ, ਫਿਰ ਸ਼ਾਹਕੋਟ, ਜਿਹੜਾ ਤੁਹਾਡਾ ਪੂਰਾ ਜ਼ਿਲ੍ਹਾ ਹੈਗਾ, ਇਹ ਸਨਸਨੀਖੇਜ਼ ਇਹੋ ਜਿਹੀਆਂ ਖਬਰਾਂ ਹਮੇਸ਼ਾ ਛਪਦੀਆਂ ਰਹਿਣਗੀਆਂ। ਇਹ ਪਰਿਵਾਰ ਬਾਹਰੋਂ ਆਇਆ, ਮਨੀਲੇ ਚੋਂ ਆਇਆ, ਉੱਥੇ ਵੀ ਬਹੁਤ ਤਰ੍ਹਾਂ ਤਸ਼ੱਦਦ ਹੈਗਾ, ਜਿਹੜੇ ਮਾੜੇ ਲੋਕ ਹੈਗੇ ਆ ਉਹ ਦੇਖਦੇ ਨਹੀਂ। ਸੇਮ ਤਰੀਕਾ ਇੱਥੇ ਦੇਖਣ ਨੂੰ ਮਿਲਿਆ। ਤੇ ਇਹ ਪਰਿਵਾਰ ਉਹ ਬਾਹਰੋਂ ਆ ਕੇ, ਐਨਆਰਆਈ ਪਰਿਵਾਰ ਹੈ, ਇੱਥੇ ਆ ਕੇ ਬਸਣਾ ਚਾਹੁੰਦਾ, ਆਪਣਾ ਕੰਮ ਖੋਲ੍ਹਣਾ ਚਾਹੁੰਦਾ, ਪਰਿਵਾਰ ਦੇ ਨਾਲ ਆਪਣਾ ਕੰਮ ਕਰਦਾ ਪਿਆ ਹੈਗਾ। ਇਹਨਾਂ ਕਿੱਦਾਂ ਹੌਸਲਾ ਪੈ ਜਾਊਗਾ ਵੀ ਅਸੀਂ ਆਪਣੀ ਦੁਕਾਨ 'ਚ ਆਪਣਾ ਮਾਲ ਹੋਰ ਪਾ ਲਈਏ? ਇਹ ਬਹੁਤ ਵੱਡਾ ਕੁਐਸਚਨ ਆ। ਮੈਂ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਉਣਾ ਗੱਲ ਲਿਆਉਣਾ ਚਾਹੁੰਦਾ ਆ, ਡੀਜੀਪੀ ਸਾਹਿਬ ਦੇ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਵੀ ਇਹ ਗੱਲ ਛੋਟੀ ਜਿਹੀ ਨਹੀਂ ਹੈਗੀ। ਜਿਸ ਤਰੀਕੇ ਨਾਲ ਇਹਨਾਂ ਨੇ ਐਡਾ ਵੱਡਾ ਦਾਤ, ਦੁਨਾਲੀ ਬੰਦੂਕ ਤੋਂ ਵੱਡਾ ਜਿਹੜਾ ਦਾਤ ਹੈਗਾ ਉਹਨਾਂ ਹੱਥ 'ਚ, ਜਿਸ ਤਰ੍ਹਾਂ ਪਰਿਵਾਰ ਤੇ ਮਾਰਿਆ, ਠੀਕ ਆ, ਇਹਨਾਂ ਦੇ ਖਿਲਾਫ 300 ਇਰਾਦਾ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਫਿਰ ਉਹਨੂੰ ਛਾਣਬੀਨ ਹੋਣੀ ਚਾਹੀਦੀ ਆ। ਛਾਣਬੀਨ ਸੁਆਹ ਹੋਣੀ ਆ, 48 ਘੰਟੇ ਕੋਈ ਬੰਦਾ ਇੱਥੇ ਪੁਲਿਸ ਦਾ ਆਉਂਦਾ ਹੀ ਕੋਈ ਨਹੀਂ। ਇਸ ਕਰਕੇ ਮੈਂ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ। ਜੇਕਰ ਫਿਰ ਵੀ ਪੁਲਿਸ ਨੇ ਐਕਸ਼ਨ ਨਹੀਂ ਲਿਆ ਤਾਂ ਅਸੀਂ ਨੰਬਰਦਾਰ ਯੂਨੀਅਨ ਔਰ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਨੂਰਮਹਿਲ ਪੁਲਿਸ ਸਟੇਸ਼ਨ ਔਰ ਐਸਐਸਪੀ ਸਾਹਿਬ ਕੋਲ ਗੱਲ ਪੁੱਛਾਂਗੇ ਵੀ ਸਾਰੇ ਕੀ ਕਾਰਨ ਹੋਇਆ ਵੀ ਕਿ ਤੁਸੀਂ ਇਸ ਤਰ੍ਹਾਂ ਕਿਉਂ ਸੁੱਤੇ ਪਏ ਹੋ। ਜੀ ਸਰ।